ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu Kitta channel 'ਚ ਬਾਈ ਜੀ ਸਵਾਗਤ ਕਰਦੇ ਹਾਂ ਤੇ ਆਪਾਂ ਰੋਜ਼ ਦੀ ਤਰ੍ਹਾਂ ਬਾਈ ਜੀ ਹਾਜ਼ਰ ਹਾਂ। ਤੇ ਅੱਜ ਤੁਹਾਨੂੰ ਦੱਸ ਦਈਏ ਬਈ ਅੱਜ ਆਪਣੀ ਕਮੈਂਟਰੀ ਵੀਡੀਓ ਦੇ ਵਿੱਚ ਹੋਣੀ ਨਹੀਂ ਅੱਜ, ਕਿਉਂਕਿ ਆਪਾਂ ਨੂੰ ਕੰਮ ਸੀਗਾ ਤੇ ਅੱਜ ਆਪਾਂ ਸਪੈਸ਼ਲ ਮੁੰਡਾ ਭੇਜਿਆ ਸੀਗਾ ਵੀਡੀਓ ਰਿਕਾਰਡ ਕਰਨ ਵਾਸਤੇ। ਵੀਡੀਓ ਰਿਕਾਰਡ ਕਰ ਲਿਆ ਬਾਈ ਤੇ ਆਪਾਂ ਹੁਣ ਅਪਲੋਡ ਕੀਤੀ ਹੈ ਵੀਡੀਓ। ਇਹਦੇ ਵਿੱਚ ਵੀਰੋ ਆਪਣੀ ਕਮੈਂਟਰੀ ਨਹੀਂ ਹੋਣੀ ਅੱਜ, ਕਿਉਂਕਿ ਅੱਜ ਪ੍ਰੋਗਰਾਮ live ਨਹੀਂ ਸੀਗਾ, ਸਿਰਫ ਵੀਡੀਓ ਰਿਕਾਰਡ ਕੀਤੀ ਹੈ ਬਾਈ। ਪਰ ਇਹ ਹੈਗੀ ਜਾਣੀ ਅੱਜ ਦੀ ਵੀਡੀਓ ਬਾਈ, ਜਾਣੀ ਕਿ ਨੌਂ ਅਪ੍ਰੈਲ ਦੋ ਹਜ਼ਾਰ ਚੌਵੀ ਦੀ ਵੀਡੀਓ। ਆਜੋ ਫਿਰ ਦੇਖਦੇ ਆ ਬਾਈ ਅੱਜ ਕੀ ਰੇਟ ਚੱਲੇ ਆ ਤੂੜੀ ਦੇ, ਆਜੋ।
ਅੰਦਰ ਦੀ ਤੂੜੀ ਬੋਲੋ ਬਾਈ।
ਅਠਾਨਵੇਂ ਇੱਕ ਸੌ ਉਨਾਹਠ, ਅਠਾਨਵੇਂ ਇੱਕ ਸੌ ਉਨਾਹਠ ਇਕਾਹਠ ਨੌ ਸੌ ਵੀਹ। ਭੋਲਾ।
ਤਿੰਨ ਸੌ ਰੁਪਿਆ, ਤਿੰਨ ਸੌ ਰੁਪਿਆ, ਤਿੰਨ ਸੌ ਰੁਪਿਆ।
ਤੂੜੀ ਵਾਲਾ।
ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਤਿੰਨ ਸੌ ਪੈਂਤੀ ਰੁਪਏ, ਚਾਲੀ, ਪੰਤਾਲੀ, ਪਚਵੰਜਾ, ਪੈਂਹਠ, ਸੱਤਰ, ਤਿੰਨ ਸੌ ਸੱਤਰ ਰੁਪਏ। ਬੋਲਾਂ ਬਾਈ ਕਿਨੇ? ਪਝੱਤਰ, ਅੱਸੀ, ਤਿੰਨ ਸੌ ਪਚਾਸੀ। ਕਿੱਥੇ ਜਾਣੀ ਬਾਈ? ਸੰਨੀ ਜਾਊਗੀ। ਪਚਾਸੀ, ਤਿੰਨ ਸੌ ਪਚਾਸੀ ਬੋਲਾਂਗੇ ਨੇ। ਤਿੰਨ ਸੌ ਪਚਾਸੀ ਰੁਪਏ ਬਾਈ। ਕਿਹਦੀ ਟਾਲੀ ਹੈ?
ਹੈਲੋ।
ਅੰਦਰ ਦੀ ਬਾਹਰ ਦੀ? ਅੰਦਰ ਦੀ ਥੋੜੀ ਬੋਲੋ ਜੀ।
ਬਈ ਠਹਿਰ ਕੇ ਲਾ ਲਈ, ਵੀਹ ਮਿੰਟ ਬੋਲੀ ਕਰੀ ਜਾਂਦਾ।
ਤਿੰਨ ਸੌ ਰੁਪਿਆ, ਤਿੰਨ ਸੌ ਰੁਪਿਆ, ਪੰਜ, ਤਿੰਨ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਤਿੰਨ ਸੌ ਪੰਤਾਲੀ, ਸਾਢੇ ਤਿੰਨ ਸੌ ਜੀ, ਸਾਢੇ ਤਿੰਨ ਸੌ ਬੋਲਾਂ ਬਾਈ ਨੇ।
ਕੋਈ ਨਹੀਂ ਕਰਦਾ ਦੋ ਮਿੰਟ। ਪਚਵੰਜਾ।
ਸੱਠ ਰੁਪਏ, ਤਿੰਨ ਸੌ ਸੱਠ ਰੁਪਏ। ਬੋਲਦਾ ਕੋਈ? ਪੈਂਹਠ, ਸੱਤਰ, ਪਝੱਤਰ, ਤਿੰਨ ਸੌ ਅੱਸੀ, ਅੱਸੀ ਬੋਲਾਂਗੇ ਨੇ। ਤਿੰਨ ਸੌ ਅੱਸੀ ਰੁਪਏ ਬਾਈ। ਟਰਾਲੀ ਵਾਲਾ ਕਿਹੜਾ ਬਾਈ? ਲਓ ਜੀ, ਅੰਦਰ ਦੀ ਬਾਹਰ ਦੀ?
ਅੰਦਰਲੀ, ਅੰਦਰਲੀ।
ਤਿੰਨ ਸੌ ਰੁਪਿਆ, ਤਿੰਨ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਤਿੰਨ ਸੌ ਬਾਈ, ਸਾਢੇ ਤਿੰਨ ਸੌ ਬੋਲਾਂ ਬਾਈ ਨੇ। ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ ਰੁਪਏ, ਤਿੰਨ ਸੌ ਅੱਸੀ ਬੋਲਾਂਗੇ ਨੇ। ਤਿੰਨ ਸੌ ਅੱਸੀ ਰੁਪਏ ਬਾਈ।
ਐ ਨਾ ਨਾ ਕਰਿਆ ਕਰੋ।
ਕਿਹਦੀ ਹੈ ਬਾਈ? ਜੇ ਲੈ ਕੇ ਉੱਥੋਂ ਅਗਲਾ ਛੱਡ ਦੇਵੇ ਫੇਰ। ਹਾਂ, ਕਿਹਦੀ ਹੈ ਬਾਈ? ਅੰਦਰ ਦੀ, ਅੰਦਰ ਦੀ ਥੋੜੀ ਬੋਲੋ ਜੀ। ਤਿੰਨ ਸੌ ਰੁਪਿਆ, ਤਿੰਨ ਸੌ, ਤਿੰਨ ਸੌ, ਹੈਂ, ਤਿੰਨ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਤਿੰਨ ਸੌ ਪੰਤਾਲੀ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਪੈਂਹਠ, ਤਿੰਨ ਸੌ ਪੈਂਹਠ ਬੋਲਦਾ ਕੋਈ? ਸੱਤਰ, ਤਿੰਨ ਸੌ ਸੱਤਰ ਬੋਲਾਂਗੇ ਨੇ। ਤਿੰਨ ਸੌ ਸੱਤਰ ਰੁਪਏ ਭਾਈ। ਕੀ ਹੈ ਭਾਈ?
ਆਪਣੀ ਆਈ।
ਬਾਹਰ ਦੀ ਅੰਕਲ?
ਬਾਹਰਲੀ ਬਾਹਰਲੀ।
ਗਿੱਲੀ ਗੁੱਲੀ ਤਾਂ ਨਹੀਂ?
ਨਹੀਂ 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 ਨਹੀਂ, ਰੰਗ ਦਾ ਹੀ ਫਰਕ ਆ, ਗਿੱਲੀ ਨਹੀਂ।
ਢਾਈ ਸੌ ਰੁਪਿਆ, ਢਾਈ ਸੌ, ਢਾਈ ਸੌ, ਚੁੰਜਾ, ਸੱਠ,
ਕੰਡਾ ਹੋਇਆ ਜੀ?
ਪੈਂਹਠ, ਸੱਤਰ, ਪਝੱਤਰ, ਅੱਸੀ, ਨੱਬੇ, ਪਚਾਨਵੇਂ, ਤਿੰਨ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤਿੰਨ ਸੌ ਪੱਚੀ ਬੋਲਾਂਗੇ ਨੇ।
ਕੱਟ ਲੈਣੇ ਮੈਂ ਦੇਣ ਵੀਹ ਕੱਟ ਲੈਣਾ, ਤੀਹ ਤੇਰੇ ਵੀ ਮੇਰੇ।
ਤਿੰਨ ਸੌ ਪੱਚੀ ਰੁਪਏ ਜੀ। ਸਾਢੇ ਤਿੰਨ ਸੌ ਰੁਪਈਆ ਜੀ ਇਹਦਾ। ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਤਿੰਨ ਸੌ ਸੱਤਰ, ਪਝੱਤਰ, ਅੱਸੀ, ਤਿੰਨ ਸੌ ਅੱਸੀ, ਪਚਾਸੀ, ਨੱਬੇ, ਤਿੰਨ ਸੌ ਨੱਬੇ ਬੋਲਾਂਗੇ।
ਪਚਵੰਜਾ,
ਤਿੰਨ ਸੌ ਨੱਬੇ ਰੁਪਏ ਭਾਈ। ਕਿਹਦੀ ਆ ਭਾਈ?
ਕਿਹੜਾ ਕਿੰਨਾ ਹੋਇਆ ਆਪਣਾ?
ਅੰਦਰ ਦੀ ਵੀਰੇ, ਅੰਦਰ ਦੀ ਤੂੜੀ ਬੋਲੋ ਜੀ। ਤਿੰਨ ਸੌ ਰੁਪਿਆ, ਤਿੰਨ ਸੌ, ਤਿੰਨ ਸੌ, ਪੰਜ, ਦਸ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਤਿੰਨ ਸੌ ਜੀ। ਸਾਢੇ ਤਿੰਨ ਸੌ ਬੋਲਾਂਗੇ ਨੇ। ਪਚਵੰਜਾ, ਹਾਂ, ਸੱਠ, ਹਾਂ ਹਾਂ, ਤਿੰਨ ਸੌ ਸੱਠ ਰੁਪਏ ਬੋਲਦਾ ਕੋਈ? ਤਿੰਨ ਸੌ ਸੱਠ ਰੁਪਏ ਬਾਈ। ਕਿਹਦੀ ਆ ਬਾਈ? ਅੰਦਰ ਦੀ ਬਾਲੀ ਤਾਂ ਨਹੀਂ? ਮਾੜੀ ਮੋਟੀ ਆ ਸਕਦੀ ਬਾਈ। ਤਿੰਨ ਢਾਈ ਸੌ ਰੁਪਿਆ, ਢਾਈ ਸੌ, ਸੱਠ, ਪੈਂਹਠ, ਤਿੰਨ ਸੌ, ਤਿੰਨ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ।
ਅੰਦਰ ਦੀ ਆ।
ਹੈ ਅੰਦਰ ਦੀ ਆ, ਮਾੜੀ ਮੋਟੀ ਆ ਸਕਦੀ। ਸਾਢੇ ਤਿੰਨ ਸੌ ਜੀ, ਸਾਢੇ ਤਿੰਨ ਸੌ, ਪਚਵੰਜਾ, ਪਚਵੰਜਾ ਬੋਲਾਂਗੇ ਨੇ। ਸੱਠ, ਪੈਂਹਠ, ਸੱਤਰ, ਤਿੰਨ ਸੌ ਸੱਤਰ ਬੋਲਦਾ ਕੋਈ? ਤਿੰਨ ਸੌ ਸੱਤਰ ਰੁਪਏ ਬਾਈ ਜੀ, ਤੀਹ ਰੁਪਏ।
ਕਿਹਦੀ ਆ ਬਈ? ਅੰਦਰ ਦੀ, ਅੰਦਰ ਦੀ ਤੂੜੀ ਬੋਲੋ ਤਿੰਨ ਸੌ ਰੁਪਿਆ, ਸਾਢੇ ਤਿੰਨ ਸੌ ਜੀ, ਸਾਢੇ ਤਿੰਨ ਸੌ, ਚੁੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਤਿੰਨ ਸੌ ਪਝੱਤਰ, ਅੱਸੀ, ਪਚਾਸੀ, ਨੱਬੇ, ਤਿੰਨ ਸੌ ਨੱਬੇ ਬੋਲਾਂਗੇ ਨੇ, ਤਿੰਨ ਸੌ ਨੱਬੇ ਰੁਪਏ ਬਈ।
ਠੀਕ ਆ, ਕੀ ਹਾਲ ਆ ਅੰਕਲ ਜੀ?
ਅੰਦਰ ਦੀ ਤੂੜੀ ਬੋਲੋ ਜੀ ਤਿੰਨ ਸੌ, ਤਿੰਨ, ਸਾਢੇ ਤਿੰਨ ਸੌ ਜੀ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਤਿੰਨ ਸੌ ਅੱਸੀ ਬੋਲਾਂਗੇ ਨੇ, ਪਚਾਸੀ, ਦੋ ਬੋਲੀਆਂ, ਨੱਬੇ, ਪਚਾਨਵੇਂ, ਤਿੰਨ ਸੌ ਪਚਾਨਵੇਂ ਬੋਲਾਂਗੇ ਨੇ, ਤਿੰਨ ਸੌ ਪਚਾਨਵੇਂ ਬਾਈ ਜੀ। ਕਿਹਦੀ ਹੈ ਬਾਈ?
ਆਪਣੀ ਆ, ਅੰਦਰ ਦੀ ਤੂੜੀ ਆ।
ਅੰਦਰ ਦੀ ਤੂੜੀ ਤਿੰਨ ਸੌ, ਤਿੰਨ ਸੌ, ਤਿੰਨ ਸੌ ਰੁਪਿਆ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਇਹਦਾ ਸਾਢੇ ਤਿੰਨ ਸੌ ਯਾਰ, ਸੱਠ ਰੁਪਏ, ਸੱਤਰ ਰੁਪਏ, ਤਿੰਨ ਸੌ ਸੱਤਰ ਬੋਲਾਂਗੇ, ਪਝੱਤਰ, ਅੱਸੀ ਰੁਪਏ, ਨੱਬੇ, ਤਿੰਨ ਸੌ ਨੱਬੇ, ਪਚਾਨਵੇਂ ਬੋਲਾਂਗੇ ਨੇ, ਤਿੰਨ ਸੌ ਪਚਾਨਵੇਂ ਬਾਈ।
ਦੂਰ ਕੀ ਜਾਇਆ ਕਰ, ਉਧਰਲੇ ਪਾਸੇ ਦੀ। ਹਾਂ, ਉਧਰਲੇ ਪੈਰੇ।
ਭਾਵੇਂ ਲੈ ਤੂੰ ਲੈ ਲੂਗਾ ਬਾਈ। ਕਿਹਦੀ ਹੈ ਬਾਈ?
ਆਓ ਜੀ ਆਪਣੀ।
ਅੰਦਰ ਦੀ, ਅੰਦਰ ਦੀ ਤੂੜੀ ਬੋਲੋ ਜੀ ਤਿੰਨ ਸੌ, ਤਿੰਨ ਸੌ, ਤਿੰਨ ਸੌ ਰੁਪਿਆ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਤਿੰਨ ਸੌ ਪੰਤਾਲੀ ਬੋਲਾਂਗੇ ਨੇ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਤਿੰਨ ਸੌ ਸੱਠ ਰੁਪਏ, ਪੈਂਹਠ ਰੁਪਏ, ਤਿੰਨ ਸੌ ਪੈਂਹਠ ਬੋਲਾਂਗੇ ਨੇ, ਤਿੰਨ ਸੌ ਪੈਂਹਠ ਰੁਪਏ ਕਿੱਲਾ।
ਹਾਂਜੀ।
ਕਿਹਦੀ ਆ ਬਾਈ? ਅੰਦਰ ਦੀ ਆ ਗਏ ਜੀ, ਨਿਕਲਦੀ ਅੰਦਰ ਦੀ
ਅੰਦਰ ਦੇ ਨਹੀਂ, ਬਾਹਰ ਦੀ ਆ ਤੂੜੀ। ਆਵੇ ਗਾਂਹ ਕੁਛ ਹੋਰ ਹੀ ਆ।
ਸਾਰੀ ਆਈ ਨਿਕਲੂਗੀ ਬਈ, ਇਸੇ ਨਾਲ ਦੀ ਹੈ ਸਾਰੀ, ਵਿੱਚੋਂ ਗਿੱਲੀ ਗਿੱਲੀ ਨਾ ਹੋਵੇ। ਬੋਲੋ ਜੀ।
ਦੱਸ ਦੇ ਦੋ ਸੌ।
ਦੋ ਸੌ, ਦੋ ਸੌ, ਦੋ ਸੌ ਰੁਪਿਆ, ਪੰਜ, ਹਾਂਜੀ, ਦਸ, ਪੰਦਰਾਂ, ਵੀਹ, ਪੱਚੀ,
ਦੇਤੀ ਮੈਂ ਤੈਨੂੰ, ਫੜੀ ਉਹ ਦੂਜੇ ਬਾਈ ਨੇ ਫੜ ਲੈਣੀ।
ਪੱਚੀ, ਤੀਹ ਰੁਪਏ, ਪੈਂਤੀ ਰੁਪਏ, ਚਾਲੀ ਰੁਪਏ,
ਨਹੀਂ ਕੱਟੇ ਯਾਰ, ਉਹ ਬਾਈ ਲੈ ਨਹੀਂ ਗਿਆ, ਦੂਜਾ ਨੇ ਟਰਾਲੀ ਆ।
ਚਾਲੀ ਰੁਪਏ ਬੋਲਾਂਗੇ ਨੇ।
ਢਾਈ ਸੌ ਕਰ ਯਾਰ।
ਢਾਈ ਸੌ ਪਚਵੰਜਾ, ਸੱਠ, ਪੈਂਹਠ, ਪੈਂਹਠ ਬੋਲਾਂਗੇ ਨੇ। ਸੱਤਰ, ਦੋ ਸੌ ਸੱਤਰ, ਪਝੱਤਰ, ਦੋ ਸੌ ਪਝੱਤਰ ਬੋਲਾਂਗੇ ਨੇ। ਅੱਸੀ, ਦੋ ਸੌ ਅੱਸੀ ਰੁਪਏ ਬਾਈ। ਕੀ ਹੈ ਬਾਈ? ਅੰਦਰ ਦੀ ਤੂੜੀ ਬੋਲੋ ਜੀ। ਤਿੰਨ ਸੌ ਰੁਪਿਆ, ਤਿੰਨ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਤਿੰਨ ਸੌ, ਪਚਵੰਜਾ, ਤਿੰਨ ਸੌ ਪਚਵੰਜਾ ਬੋਲਾਂਗੇ ਨੇ। ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਅੱਸੀ ਬੋਲਦਾ ਕੋਈ? ਤਿੰਨ ਸੌ ਅੱਸੀ ਰੁਪਏ ਬਾਈ। ਕੀ ਹੈ ਬਾਈ? ਅੰਦਰ ਦੀ ਤਿੰਨ ਸੌ, ਤਿੰਨ ਸੌ ਹਾਂਜੀ। ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਤਿੰਨ ਸੌ ਜੀ। ਪਚਵੰਜਾ, ਸੱਠ, ਪੈਂਹਠ, ਸੱਤਰ, ਤਿੰਨ ਸੌ ਅੱਸੀ, ਪਚਾਸੀ ਬੋਲਦਾ ਕੋਈ? ਤਿੰਨ ਸੌ ਪਚਾਸੀ ਰੁਪਏ ਬਾਈ। ਅੰਦਰ ਦੀ
ਤਿੰਨ ਸੌ ਦਾ।
ਤਿੰਨ ਸੌ, ਤਿੰਨ ਸੌ, ਤਿੰਨ ਸੌ ਬੋਲਣਾ ਬਾਈ ਕਿਨੇ? ਪੰਜ, ਦਸ, ਤਿੰਨ ਸੌ ਦਸ ਰੁਪਏ ਇੱਧਰ। ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਤਿੰਨ ਸੌ ਜੀ। ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਤਿੰਨ ਸੌ ਪਝੱਤਰ ਬੋਲਾਂਗੇ ਨੇ। ਤਿੰਨ ਸੌ ਪਝੱਤਰ ਰੁਪਏ ਬਾਈ। ਕਲਾ ਕਿਹਦੀ ਆ ਬਾਈ ਅੰਦਰ ਦੀ?
ਛੇਤੀ ਹਾਂ ਨਾ ਭਰਿਆ ਕਰੋ ਤੁਸੀਂ, ਛੇਤੀ ਹਾਂ ਭਰ ਦੇਣਾ ਮੈਂ ਭਰੂੰਗਾ।
ਆਹੋ,
ਕਿਵੇਂ ਹਾਂ ਭਰੀ ਨਹੀਂ? ਤਾਂ ਤੂੰ ਨਾ ਨਹੀਂ ਕਹਿਣ ਲੱਗਾ ਮੈਂ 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 ਇਹਨੂੰ ਪੁੱਛਿਆ ਪਾ ਗਈ ਹੋਈ ਆ।
ਐ ਨਾ ਨਾ ਕਰਿਆ ਕਰੋ। ਪਚਾਸੀ ਹੋਈ ਆ ਫਿਰ।
ਐਂ ਗੱਲ ਨਹੀਂ ਕਰੀ ਜਾਂਦੇ, ਅਗਲੇ ਨੇ ਲਈ। ਭਾ।
ਤਿੰਨ ਸੌ,
ਬੋਲੀ ਲਾ ਕੇ ਲੈਣਾ, ਕਿੰਨੇ ਲੈਣੇ?
ਤਿੰਨ ਸੌ, ਤਿੰਨ ਸੌ, ਹਾਂ ਤਿੰਨ ਸੌ ਬੋਲਾਂਗੇ ਨਾ। ਪੰਜ, ਦਸ, ਵੀਹ, ਤੀਹ, ਚਾਲੀ, ਪੰਤਾਲੀ, ਤਿੰਨ ਸੌ ਪੰਤਾਲੀ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਤਿੰਨ ਸੌ ਸੱਠ ਬੋਲਦਾ ਕੋਈ? ਤਿੰਨ ਸੌ ਸੱਠ ਰੁਪਏ ਬਾਈ।
ਕਿਹਦੀ ਹੈ ਬਾਈ? ਬਾਹਰ ਦੀ ਰੰਗ ਆਈ ਹੈ,
ਅੰਦਰ ਦੀ। ਰੰਗ ਦਾ ਇੰਜ ਬਾਜੀ
ਜਿਆਦਾ ਤਾਂ ਨਹੀਂ?
ਨਹੀਂ ਨਹੀਂ।
ਬੋਲੋ ਜੀ। ਦੋ ਸੌ, ਦੋ ਸੌ ਪੰਜ, ਦਸ, ਪੱਚੀ, ਤੀਹ, ਢਾਈ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਦੋ ਸੌ ਪਚਾਸੀ। ਬੋਲਣਾ ਕਿ ਨਹੀਂ? ਦੋ ਸੌ ਪਚਾਸੀ ਰੁਪਏ ਬਾਈ। ਨਹੀਂ ਵਿਕਣੀ। ਟਰਾਲੀ ਕਿਹਦੀ ਵੀਰੇ? ਇਹ ਤਾਂ ਬਿੱਲੀ ਆ। ਰੰਗ ਕਿਉਂ ਸੁੱਕ ਲੈ, ਲੱਡੂ ਵੱਟ ਲੈ।
ਲੈ
ਹਾਂ ਬਈ, ਬੋਲਦਾ ਹੈ ਤਾਂ ਕੋਈ?
ਤੂੰ ਹੀ ਬੋਲਦਾ।
ਪੰਜਾਹ ਰੁਪਏ, ਪੰਜਾਹ ਰੁਪਏ ਬੋਲਣਾ ਬਾਈ ਕਿ ਨਹੀਂ? ਪੰਜਾਹ ਰੁਪਏ ਬਾਈ ਜੀ। ਹੈਂ?